ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਸਾਥੀਓ, ਅੱਜ ਇੱਕ ਵਿਸ਼ੇਸ਼ ਚਰਚਾ ਜਿਹੜੀ ਉਹ ਮੈਂ ਕਰਨ ਲੱਗਾ ਤੁਹਾਡੇ ਸਾਰਿਆਂ ਨਾਲ। ਇਹ ਗੱਲ ਸਾਥੀਓ ਇਹ ਆ ਕਿ ਵੇਖੋ, ਸਾਡਾ ਭਾਈਚਾਰਾ ਆ, ਸਾਡੇ ਭੈਣ ਭਰਾ ਆ, ਪਰ ਅੱਜ ਉਹਨਾਂ ਨੂੰ ਬੜੀਆਂ ਮਿਰਚਾਂ ਲੱਗੀਆਂ ਆ, ਬੜੀ ਪੀੜ ਹੋਈ ਆ। ਕਿਉਂਕਿ ਮੈਂ ਗੱਲ ਕਹਿਣ ਚ ਗੁਰੇਜ਼ ਨਹੀਂ ਕਰੂੰਗਾ। ਵੇਖੋ, ਜਦੋਂ ਤੇ ਰਿਜ਼ਰਵੇਸ਼ਨ ਸਾਨੂੰ ਮਿਲੀ ਸੀਗੀ ਸਾਢੇ ਬਾਰਾਂ ਪਰਸੈਂਟ, ਉਦੋਂ ਕੇਸ ਵੀ ਤੁਸੀਂ ਕੀਤਾ ਸੀਗਾ, ਅਦਾਲਤਾਂ ਦੇ ਵਿੱਚ ਵੀ ਤੁਸੀਂ ਗਏ, ਚਮਾਰ ਮਹਾਸਭਾ ਗਈ। ਤੇ ਹੁਣ ਜਦੋਂ ਚਮਾਰ ਮਹਾਸਭਾ ਕਾਨੂੰਨੀ ਤੌਰ ਤੇ ਉੱਥੇ ਮੂੰਹ ਦੀ ਖਾਣੀ ਪਈ ਆ ਜਦੋਂ ਤੁਹਾਨੂੰ, ਤੇ ਹੁਣ ਤੁਹਾਡੀਆਂ ਡਾਡਾਂ ਕਿਉਂ ਨਿਕਲ ਗਈਆਂ? ਕਿਉਂਕਿ ਜੇਕਰ ਸਾਨੂੰ, ਸਾਡੇ ਪਰਿਵਾਰਾਂ ਨੂੰ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਕੋਈ ਅਧਿਕਾਰ, ਕੋਈ ਕੁਝ ਮਿਲਿਆ ਆ, ਤੇ ਹੁਣ ਆਪਾਂ ਪੰਜਾਬ ਦੇ ਵਿੱਚ, ਭਾਰਤ ਵਿੱਚ ਇਹੋ ਜਿਹਾ ਮਾਹੌਲ ਕਿਉਂ ਕ੍ਰੀਏਟ ਕਰ ਰਹੇ ਆ ਕਿ ਜਿਹਦੇ ਨਾਲ ਲੋਕਾਂ ਦੇ ਵਿੱਚ ਆਪਸੀ ਜਿਹੜੀ ਆ ਉਹ ਫੁੱਟ ਪਵੇ? ਉਹ ਭਰਾਓ, ਸਮਝਣ ਦੀ ਲੋੜ ਆ। ਸਾਰੀ ਜ਼ਿੰਦਗੀ ਤੁਸੀਂ ਰੱਜ ਕੇ ਖਾਧਾ ਹੈ। ਜੇ ਹੁਣ ਸਾਡੇ ਪਰਿਵਾਰਾਂ ਨੂੰ ਕਿਤੇ ਉਹਨਾਂ ਦਾ ਪੂਰਨ ਅਧਿਕਾਰ ਮਿਲਣ ਜਾ ਰਿਹਾ ਹੈ ਤੇ ਆਪਾਂ ਉਹਦੇ ਵਿੱਚ ਅੜਿੱਕਾ ਬਣੇ ਹੋਏ ਆ, ਇਦਾਂ ਨਾ ਕਰੋ। ਵੇਖੋ, ਇਹ ਤੁਸੀਂ ਲੜਾਈ ਲੜੀ ਸੀ, ਅਸੀਂ ਸੰਵਿਧਾਨਕ ਤੌਰ ਤੇ ਆਪਣੀ ਲੜਾਈ ਦੇ ਸਹੀ ਤੱਥ ਪੇਸ਼ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਉਹ ਲੜਾਈ ਨੂੰ ਜਿੱਤਿਆ ਆ। ਤੁਹਾਨੂੰ ਅਸਲੀਅਤ 'ਚ ਹਾਰ ਕਬੂਲ ਨਹੀਂ ਹੋ ਰਹੀ, ਕਿਉਂਕਿ ਇਹ ਲੜਾਈ ਜਿਹੜੀ ਹੈ ਸੰਵਿਧਾਨਕ ਸੀ। ਇਹ ਲੜਾਈ ਜਿਹੜੀ ਸਾਡੇ ਗਰੀਬਾਂ ਮਜ਼ਲੂਮਾਂ ਲੋਕਾਂ ਨੇ ਆਪਣੀਆਂ ਅਰਦਾਸਾਂ ਸਦਕਾ ਲੜ ਕੇ ਜਿੱਤੀ ਹੈ। ਸੋ ਹੁਣ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਆਪਣੇ ਇੱਕੀ ਤਰੀਕ ਨੂੰ ਜਿਹੜਾ ਤੁਸੀਂ ਬੰਦ ਦੀ ਕਾਲ ਕਰਕੇ ਸਾਡੇ ਵਿੱਚ ਆਪਸੀ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਪੂਰੇ ਭਾਰਤ ਵਿੱਚ ਵਸਦੇ ਸਾਰੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਦਾ ਸਾਥ ਨਾ ਦਿਓ, ਸਾਨੂੰ ਗੁੰਮਰਾਹ ਕਰ ਰਹੇ ਆ। ਹੁਣ ਵੇਖੋ ਕਿੱਦਾਂ ਮਿੰਟੋ ਮਿੰਟ ਸਾਰੀਆਂ ਜਿਹੜੀਆਂ ਪਾਰਟੀਆਂ ਆ ਉਹ ਕਿੱਦਾਂ ਬਿਆਨਬਾਜ਼ੀ ਕਰ ਰਹੀਆਂ ਆ। ਜਦੋਂ ਸਾਡੇ ਅਧਿਕਾਰ ਖੁੱਸੇ ਜਾਂਦੇ ਸੀ, ਜਦੋਂ ਚਮਾਰ ਮਹਾਸਭਾ ਨੇ ਸਾਡੇ ਤੇ ਕੇਸ ਕੀਤਾ ਸੀਗਾ, ਉਦੋਂ ਕਿਉਂ ਨਾ ਤੁਸੀਂ ਬੋਲੇ ਕਿ ਨਹੀਂ ਇਹ ਗਲਤ ਹੋ ਰਿਹਾ? ਹੁਣ ਜਦੋਂ ਅਸੀਂ ਜਿੱਤ ਗਏ ਆ, ਹੁਣ ਤੋਂ ਹੀ ਜਿਹੜਾ ਆ ਉਹ ਆਪਸ ਵਿੱਚ ਵਿਤਕਰਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਨਾ ਕਰੋ, ਮੇਰੀ ਅਪੀਲ ਹੈਗੀ ਆ। ਤੇ ਮੈਂ ਆਪਣੇ ਸਮਾਜ ਨੂੰ ਬੇਨਤੀ ਕਰਦਾ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ, ਕਿ ਤੁਸੀਂ ਤਕੜੇ ਹੋ ਕੇ ਜਿਹੜਾ ਆ ਇਹਦਾ ਪੂਰਨ ਵਿਰੋਧ ਕਰਨਾ, ਕਿਉਂਕਿ ਜੇਕਰ ਇਹ ਨਹੀਂ ਹਟਣਗੇ ਅਸੀਂ ਪੂਰਨ ਵਿਰੋਧ ਕਰਾਂਗੇ। ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ 'ਚ ਪੂਰਨ ਵਿਰੋਧ ਕਰਾਂਗੇ, ਕਿਉਂਕਿ ਹੁਣ ਸਾਡੇ ਬੱਚਿਆਂ ਦੇ ਅਧਿਕਾਰਾਂ ਦੀ ਲੜਾਈ ਹੈ, ਸਾਡੇ ਸਾਨੂੰ ਆਪਣਾ ਜੀਵਨ ਵੀ ਲਾਉਣਾ ਪਿਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਪਰ ਅਸੀਂ ਆਪਣੇ ਬੱਚਿਆਂ ਦੇ, ਆਪਣੇ ਨਿਆਣਿਆਂ ਦੇ, ਆਪਣੇ ਆਉਣ ਵਾਲੀ ਜਨਰੇਸ਼ਨ ਦੇ ਅਧਿਕਾਰਾਂ ਨੂੰ ਕਦੀ ਖੁੱਸਣ ਨਹੀਂ ਦਿਆਂਗੇ। ਸਾਡੀ ਏਕਤਾ ਜਿੰਦਾਬਾਦ ਹੈ, ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰਾ ਜਿੰਦਾਬਾਦ ਹੈ। ਤੁਸੀਂ ਸਾਡੇ ਉੱਤੇ ਜੋ ਤਸ਼ੱਦਦ ਕਰ ਰਹੇ ਆ, ਸਾਡੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸੋ ਮੈਂ ਆਪਣੇ ਭਾਈਚਾਰੇ ਨੂੰ ਅਪੀਲ ਕਰਦਾ ਹਾਂ ਕਿ ਇਕਜੁੱਟ ਹੋ ਜਾਓ, ਇੱਕ ਤਾਕਤ ਨਾਲ ਲੜੋ। ਸਾਰੀਆਂ ਜਥੇਬੰਦੀਆਂ, ਭਾਰਤ ਦੇ ਜਿੰਨੇ ਵੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਲੀਡਰ ਨੇ, ਉਹ ਇੱਕ ਹੋ ਜਾਣ ਤੇ ਇਹ ਲੜਾਈ ਨੂੰ ਜਿਹੜਾ ਤਕੜੇ ਹੋ ਕੇ ਲੜੀਏ। ਕੋਈ ਭਾਰਤ ਬੰਦ ਨਹੀਂ ਕਰਾਂਗੇ, ਕੋਈ ਭਾਰਤ ਬੰਦ ਹੋਣ ਨਹੀਂ ਦਿਆਂਗੇ। ਜੈ ਵਾਲਮੀਕੀ, ਜੈ ਗੁਰੂ ਗਿਆਨ।